ਸੋਈ ਸਭ ਕਮਾਹਿ। ਜਿਹਨੂੰ ਪੜ੍ਹਦੇ ਆਪਾਂ, ਪਾਠ ਕਰਦੇ ਪੜ੍ਹਿਆ ਹੋਣਾ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਹਾਲਾਂਕਿ ਅਸੀਂ ਦੋ ਕਿ ਇੱਧਰ ਉੱਧਰ ਦੀ ਕਿਤਾਬਾਂ ਪੜ੍ਹ ਕੇ ਕਈ ਵਾਰ ਤੇ ਤਰਕ ਕਰ ਨਹੀਂ ਤਾਂ ਮੈਂ ਕਰ ਦੂੰਗਾ। ਮਤਾ ਕਰੈ ਪੂਰਬ ਕੈ ਤਾਈ ਪੱਛਮ ਹੀ ਲੈ ਜਾਤ ਹੋ ਸਕਦਾ ਹੈ। ਇਹ ਲੇਖ ਸੰਜੋਗ ਦਾ ਪੱਖ ਬਹੁਤ ਗਹਿਰਾ ਹੈ। ਇਹ ਨਹੀਂ ਕਿ ਇਹ ਬਦਲਦੇ ਨਹੀਂ, ਬਦਲਦੇ ਨੇ। ਇਹ ਨਹੀਂ ਕਿ ਨਹੀਂ ਬਦਲਦੇ, ਲਿਖੇ ਹੋਏ ਲੇਖ ਵੀ ਬਦਲਦੇ ਨੇ, ਪਰ ਸਾਡੇ ਤੁਹਾਡੇ 'ਚ ਕਿਸੇ 'ਚ ਤਾਕਤ ਨਹੀਂ ਬਦਲਦੇ। ਲੇਖ ਬਦਲੇ ਜਾ ਸਕਦੇ ਨੇ, ਸੰਜੋਗ ਬਦਲੇ ਜਾ ਸਕਦੇ ਨੇ। ਅੱਜ ਜਿਨ੍ਹਾਂ ਨੇ ਚੈੱਕ ਸਾਈਨ ਕੀਤੇ ਉਹਨਾਂ ਨੂੰ ਪਤਾ ਹੋਵੇਗਾ। ਜੇ ਬੈਂਕਾਂ 'ਚ ਕੰਮ ਕਰਦੇ ਹੋ ਨਾ, ਆਪਣੇ ਚੈੱਕ ਤੇ ਸਭ ਨੇ ਕੱਟੇ ਹੀ ਨੇ। ਚੈੱਕ ਵਿੱਚ ਕਿਤੇ ਮਾਈਨਰ ਜਿਹੀ ਗਲਤੀ ਹੋ ਜਾਏ, ਉਸ ਨੂੰ ਦਰੁਸਤ ਕਰਨ ਦਾ ਹੱਕ ਕਿਹਦੇ ਕੋਲ ਹੈ? ਕਿ ਬੈਂਕ ਦੇ ਵੱਡੇ ਤੋਂ ਵੱਡੇ ਮੈਨੇਜਰ ਦੇ ਕੋਲ ਹੱਕ ਹੈ ਕਿ ਸਾਡਾ ਦਸ ਰੁਪਏ ਦਾ ਚੈੱਕ ਚੇਂਜ ਕਰ ਦੇ? ਨਹੀਂ। ਉਹ ਕਹੇਗਾ ਜੀ ਜਿਹਨੇ ਕੱਟਿਆ ਨਾ, ਜੋ ਮਾਲਕ ਓਨਰ ਹੈ, ਉਹਦੇ ਕੋਲ ਲੈ ਜਾਓ ਬਸ।